ਬਾਈ ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਜੀ।
ਠੀਕ ਹੋ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੋਰ ਵਧੀਆ ਜੀ?
ਹੋਰ ਤੁਸੀਂ ਸੁਣਾਓ?
ਬਸ ਜੀ ਠੀਕ ਠਾਕ, ਵਧੀਆ ਜੀ ਵਧੀਆ। ਹੋਰ ਕੱਲ ਕੱਢਤੀ ਫਿਰ ਨਾ, ਕੱਲ ਕੱਢੀ ਤੁਸੀਂ?
ਬਹੁਤ ਵਧੀਆ। ਹਾਂ, ਕੱਲ ਸੀ।
ਠੀਕ ਹੈ ਜੀ। ਹੋਰ ਵਧੀਆ ਜੀ?
ਹਾਂ।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਹੀ ਵੀਰਾਂ ਨੂੰ ਭਾਈ ਘਨੱਈਆ ਯੂਥ ਕਲੱਬ ਵੱਲੋਂ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ। ਆਪਣੇ ਭਾਈ ਘਨੱਈਆ ਯੂਥ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ ਕੱਢੀ ਗਈ ਸੀ ਰੈਲੀ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ ਦਾ ਮੈਸੇਜ ਦਿੱਤਾ ਜਾ ਰਿਹਾ। ਆਪਣੇ ਭਾਈ ਘਨੱਈਆ ਚੌਂਕ ਦੇ ਵਿੱਚ ਸਾਰੇ ਵੀਰ ਖੜੇ ਹੋਏ ਆਪਣੇ ਕਲੱਬ ਦੇ, ਤੇ ਆਪਣੇ ਵਾ- ਆਪਣੇ ਵੀਰਾਂ ਨੂੰ ਬੇਨਤੀ ਕਰਦੇ ਆਂ ਬਈ ਜਿਹੜੀ ਆਪਾਂ ਦੀਵਾਲੀ ਮਨਾਉਣੀ ਹੈ ਇਸ ਵਾਰ ਪ੍ਰਦੂਸ਼ਣ ਰਹਿਤ ਮਨਾਈਏ ਤਾਂ ਜੋ ਵਾਤਾ ਤੇ ਦੀਵਾਲੀ ਤੋਂ ਅਗਲੇ ਦਿਨ ਜਿਹੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਜਾਂਦਾ ਹੈ, ਵਾਤਾਵਰਨ ਦੂਸ਼ਿਤ ਹੋਇਆ ਹੁੰਦਾ ਹੈ ਤੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਇਸੇ ਲਈ ਹੀ ਸਮੱਸਿਆ ਆਉਂਦੀ ਹੈ। ਤਾਂ ਆਪਣੇ ਨਿੱਕੇ ਨਿੱਕੇ ਬੱਚੇ ਹੱਥਾਂ ਵਿੱਚ ਤਖਤੀਆਂ ਫੜ ਕੇ ਖੜੇ ਹੋਏ ਆ, ਪਟਾਕੇ ਨਹੀਂ ਬੂਟੇ। ਤੁਸੀਂ ਦੇਖ ਸਕਦੇ ਹੋ, ਪਾਪਾ ਮੈਂ ਪਟਾਕੇ ਨਹੀਂ ਲੈਣੇ। ਆ ਆਪਣਾ ਜਾਂ ਨਿੱਕਾ ਜਿਹਾ ਵੀਰ ਸਾਰੇ ਪਹੁੰਚੇ ਹੋਏ ਆ। ਭਾਈ ਘਨੱਈਆ ਚੌਂਕ ਦੇ ਵਿੱਚ ਪਹੁੰਚ ਚੁੱਕੇ ਆ ਬਾਈ ਲੈ ਕੇ ਆਪਣੀਆਂ ਤਖਤੀਆਂ। ਨਿੱਕੇ ਨਿੱਕੇ ਬੱਚੇ ਸਾਨੂੰ ਅੱਜ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ। ਖੁਸ਼ੀਆਂ ਨਾਲ ਦੀਵਾਲੀ ਮਨਾਓ, ਪਟਾਕਿਆਂ ਨੂੰ ਨਾ ਚਲਾਓ, ਪਟਾਕੇ ਨਾ ਚਲਾਓ, ਆਪਣਿਆਂ ਨੂੰ ਬਚਾਓ। ਸਾਡੀ ਧਰਤੀ ਨੂੰ ਬਿਨਾਂ ਪਟਾਕੇ ਦੀਵਾਲੀ ਮਨਾਓ। ਪਟਾਕੇ ਨਹੀਂ ਚਲਾਵਾਂਗੇ, ਗ੍ਰੀਨ ਦੀਵਾਲੀ ਮਨਾਵਾਂਗੇ। ਦੀਵਾਲੀ ਰੋਸ਼ਨੀ ਦਾ ਤਿਉਹਾਰ ਹੈ, ਰੌਲੇ ਦਾ ਨਹੀਂ। ਰੋਸ਼ਨੀ ਫੈਲਾਓ, ਧੂੰਆਂ ਘਟਾਓ, ਦਮਾ ਭਜਾਓ। ਨਿੱਕਾ ਜਿਹਾ ਬੱਚਾ ਇੱਕ ਮੈਸੇਜ ਦੇ ਰਿਹਾ ਆਪਦੇ ਵਾਤਾਵਰਨ ਸੰਬੰਧੀ। ਜਵਾਕ ਕਿੱਡਾ ਸੀਰੀਅਸ ਹੈ, ਪਾਪਾ ਮੈਂ ਪਟਾਕੇ ਨਹੀਂ ਚਲਾਉਣੇ ਆ। ਜਵਾਕ ਨੇ ਬਹੁਤ ਵਧੀਆ ਤਖਤੀ ਫੜੀ ਹੋਈ ਹੱਥ ਦੇ ਵਿੱਚ, ਗੁੱਡ ਮੈਸੇਜ ਦਿੰਦਾ ਹੋਇਆ, ਪਟਾਕੇ ਨਹੀਂ ਚਲਾਵਾਂਗੇ, ਗ੍ਰੀਨ ਦੀਵਾਲੀ ਮਨਾਵਾਂਗੇ। ਆਪਣੇ ਸਾਰੇ ਹੀ ਭਾਈ ਘਨੱਈਆ ਯੂਥ ਕਲੱਬ ਸੰਜੇ ਨਗਰ ਵਾਰਡ ਨੰਬਰ ਤਿੰਨ ਦੇ ਸਾਰੇ ਹੀ ਬੱਚੇ ਆ ਤੇ ਨਾਲ ਹੀ ਆਪਣੇ ਵੱਡੇ ਮੈਂਬਰ ਆ ਜਿਹੜੇ ਸਾਰੇ ਕੀ ਇਹਨਾਂ ਨੂੰ ਗਾਈਡ ਕਰਕੇ ਲਿਆਏ ਆ। ਦੀਵਾਲੀ ਦੀਵਿਆਂ ਦੀ, ਪਟਾਕਿਆਂ ਦੀ ਨਹੀਂ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਾਈ ਆਪਣਾ ਆਪਣੇ ਨਸ਼ਾ ਛਡਾਊ ਸੁਸਾਇਟੀ ਤੋਂ ਆਪਣੇ ਵੀਰ ਵੀ ਪਹੁੰਚ ਚੁੱਕੇ ਆ ਸਾਡਾ ਸਹਿਯੋਗ ਦੇਣ ਲਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈ ਜੀ ਪਹੁੰਚੇ ਸਾਡੇ ਵਿਚਕਾਰ, ਭਾਈ ਘਨੱਈਆ ਚੌਂਕ ਦੇ ਵਿੱਚ ਖੜੇ ਹੋਏ ਆ ਤੇ ਇੱਕ ਮੈਸੇਜ ਦੇ ਰਹੇ ਆ ਦੀਵਾਲੀ ਸੰਬੰਧੀ। ਭਾਈ ਘਨੱਈਆ ਯੂਥ ਕਲੱਬ ਰਜਿਸਟਰਡ ਫਰੀਦਕੋਟ, ਸ਼ਹੀਦ ਭਗਤ ਸਿੰਘ ਨਗਰ, ਸੰਜੇ ਨਗਰ। ਜਿਹੜੇ ਮੇਰੇ ਵੀਰ ਆਪਣੇ ਦੇਖ ਰਹੇ ਆ, ਸਹਿਯੋਗ ਜ਼ਰੂਰ ਜ਼ਰੂਰ ਦਿਓ ਪਹੁੰਚ ਕੇ।
ਵੰਡਣਾ ਤਾਂ ਮੇਰੀ ਗੱਲ ਸੁਣ, ਚੰਗੀ ਚੀਜ਼ ਵੰਡੋ, ਕੱਪੜੇ ਵੰਡੋ ਗਰੀਬ ਜਵਾਕਾਂ ਨੂੰ ਹੈ।
ਹਾਂ, ਕੋਈ ਚੰਗੀ ਚੀਜ਼ ਵੰਡੋ, ਗਰੀਬ ਵੰਡੋ।
ਆਪਣੇ ਭਾਈ ਘਨੱਈਆ ਕਲੱਬ ਦੇ ਮੈਂਬਰ ਤੇ ਬਾਈ ਨਸ਼ਾ ਛਡਾਊ ਸੁਸਾਇਟੀ ਤੋਂ ਪਹੁੰਚ ਗਏ ਆ ਬਾਈ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਾਰੇ ਵੀਰਾਂ ਨੂੰ, ਭੈਣਾਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਆਪਣੇ ਭਾਈ ਘਨੱਈਆ ਕਲੱਬ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ, ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ, ਕਿਉਂਕਿ ਜੋ ਪ੍ਰਦੂਸ਼ਣ ਆ, ਅੱਜ ਤੁਹਾਨੂੰ ਪਤਾ ਪ੍ਰਦੂਸ਼ਣ ਪੰਜਾਬ ਦੀ ਬਹੁਤ ਵੱਡੀ ਇੱਕ ਸਮੱਸਿਆ, ਹਰ ਬੰਦੇ ਨੂੰ ਇਹ ਕਰਦੀ ਹੈ, ਮਤਲਬ ਪ੍ਰੋਬਲਮ ਕ੍ਰੀਏਟ ਕਰਦੀ ਆ, ਕਿਉਂਕਿ ਆਪਣੇ ਗਾਂਹ ਜਾ ਕੇ ਸਾਹ ਦੀਆਂ ਬਿਮਾਰੀਆਂ, ਫੇਫੜੇ ਤੱਕ ਕਮਜ਼ੋਰ ਹੋ ਜਾਂਦੇ ਬੰਦੇ ਦੇ।
ਸੁਖਵਿੰਦਰ ਨੂੰ ਵੀ ਬੁਲਾ ਲਾ।
ਤੇ ਮੈਂ ਭਾਈ ਘਨੱਈਆ ਕਲੱਬ ਦੀ ਬਹੁਤ ਸ਼ਲਾਘਾ ਕਰਦਾ ਜੋ ਇਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਇੱਕ ਉਪਰਾਲਾ ਕੀਤਾ ਵੀ ਪਟਾਕਿਆਂ ਤੋਂ ਮੁਕਤ ਤੇ ਗ੍ਰੀਨ ਦੀਵਾਲੀ ਮਨਾਈ ਜਾਵੇ। ਮੈਂ ਤੁਹਾਨੂੰ ਆਪਣੀ ਨਸ਼ਾ ਵਿਰੋਧੀ ਲਹਿਰ ਟੀਮ ਵੱਲੋਂ ਵੀ ਸਾਰਿਆਂ ਨੂੰ ਤੇ ਇਹਨਾਂ ਭਾਈ ਘਨੱਈਆ ਕਲੱਬ ਵੱਲੋਂ ਬੇਨਤੀ ਕਰਦਾ ਵੀ ਪਟਾਕਿਆਂ ਦੀ ਘੱਟ ਤੋਂ ਘੱਟ ਵਰਤੋਂ ਕਰੋ ਜਾਂ ਪ੍ਰਦੂਸ਼ਣ ਰਹਿਤ ਪਟਾਕੇ ਚਲਾਓ ਤਾਂ ਕਿ ਜੋ ਆਪਣਾ ਪ੍ਰਦੂਸ਼ਣ ਉਹ ਸਾਫ਼ ਸੁਥਰਾ ਰਹਿ ਸਕੇ। ਧੰਨਵਾਦ।
ਹਾਂਜੀ, ਜਿਵੇਂ ਕਿ ਵੀਰ ਨੇ ਤੁਹਾਨੂੰ ਦੱਸਿਆ, ਆਪਦੇ ਵਿਚਾਰ ਦਿੱਤੇ ਨੇ, ਸਾਰੇ ਮੇਰੇ ਵੀਰ ਗੌਰ ਕਰਨ। ਆਪਣੇ ਭਾਈ ਘਨੱਈਆ ਕਲੱਬ ਦੇ ਪ੍ਰਧਾਨ ਸੁਖਵਿੰਦਰ ਸਿੰਘ, ਆਪਦੇ ਵਿਚਾਰ ਦਿਓ ਮਾੜੇ ਜੀ।
ਠੀਕ ਆ ਬਾਈ ਜੀ। ਬਾਈ ਜੀ, ਆਪਾਂ ਵਾਤਾਵਰਨ ਮਤਲਬ ਬਹੁਤ ਦੂਸ਼ਿਤ ਹੋ ਰਿਹਾ ਪਟਾਕਿਆਂ ਨਾਲ, ਤੇ ਆਪਾਂ ਇਹਦੇ ਤੇ ਜੇ ਹੁਣ ਕੰਟਰੋਲ ਕਰਾਂਗੇ ਤੇ ਫੇਰ ਹੀ ਜਾ ਕੇ ਕਿਤੇ ਇਹ ਹੱਲ ਹੋਊਗਾ ਪ੍ਰਦੂਸ਼ਣ ਤੇ।
ਉੱਚੀ ਬੋਲੀ।
ਤੇ ਆਓ ਆਪਾਂ ਰਲ ਕੇ ਗ੍ਰੀਨ ਦੀਵਾਲੀ ਮਨਾਈਏ, ਬੂਟੇ ਲਾਈਏ।
ਬੂਟੇ ਲਾਏ।
ਧੰਨਵਾਦ।
ਇੱਕ ਆਪਣਾ ਛੋਟਾ ਜਿਹਾ ਬੱਚਾ ਵੀ ਖੜਾ ਹੋਇਆ, ਇਹਦੇ ਤੋਂ ਵੀ ਇੱਕ ਮੈਸੇਜ ਲੈਣਾ ਚਾਹਾਂਗੇ।
ਪਟਾਕੇ ਨਹੀਂ ਚਲਾਉਣੇ ਚਾਹੀਦੇ ਜੇ ਇਹ ਦਮ ਇਹਨਾਂ ਦਾ ਧੂੰਆਂ ਦਮਾ ਕਰਾ ਦਿੰਦਾ। ਸਾਨੂੰ ਪਟਾਕੇ ਨਹੀਂ ਚਲਾਉਣੇ ਚਾਹੀਦੇ। ਇਹ ਤੋਂ ਨੋਇਜ਼ ਪੋਲਿਊਸ਼ਨ ਹੁੰਦਾ, ਸਾਊਂਡ ਪੋਲਿਊਸ਼ਨ, ਇਹਨਾਂ ਤੋਂ ਏਅਰ ਪੋਲਿਊਸ਼ਨ ਵੀ ਪੈਦਾ ਹੁੰਦਾ, ਇਹਨਾਂ ਤੋਂ ਧੂੰਆਂ ਨਿਕਲਦਾ। ਤੇ ਜਿਹੜੇ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ ਜਦੋਂ ਆਪਾਂ ਪਟਾਕੇ ਚਲਾਉਂਦੇ ਆ।
ਉੱਚੀ ਬੋਲ, ਉੱਚੀ।
ਤੇ ਪਟਾਕੇ ਨਾ ਚਲਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਓਕੇ ਜੀ, ਓਕੇ। ਹਾਂ ਬਈ, ਕੋ ਕਹਿਣਾ ਚਾਹੋਗੇ ਦੀਵਾਲੀ ਸੰਬੰਧੀ?
ਦਮਨ ਦਮਨ ਤੋਂ ਘਵਾ ਦਮਨ ਅੰਗਰੇਜ਼ੀ
ਉਹ ਦਮਨ ਤੋਂ ਘਵਾਤਾ ਪ੍ਰਭ।
ਧੱਦੀ ਦਾ ਤੂੰ ਗਰੀਬ ਨੂੰ ਕੁਛ ਕਹਿੰਦੇ।
ਉਹ ਬੋਲਦਾ ਹੀ ਨਹੀਂ। ਧੀਏ ਮਾੜਾ ਜਿਹਾ ਦੇ ਵਿਚਾਰ, ਬੋਲੀ ਮਾੜਾ ਜਿਹਾ। ਆਪਣਾ ਛੋਟਾ ਜਿਹਾ ਵੀਰ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਕੈਰੀ।
ਵਾਤਾਵਰਨ ਵਰਤ ਬਦਲ ਗਿਆ, ਤੁਸੀਂ ਕਦੋਂ ਬਦਲੋਗੇ?
ਪਟਾਕੇ ਨਾ ਚਲਾਓ। ਲੈ ਵੀ ਚਿੱਟਿਆ, ਕਰ ਸਪੀਚ ਮਾੜੀ ਜੀ। ਹਾਂਜੀ, ਆਪਣਾ ਵੀਰ ਦਿਲਪ੍ਰੀਤ ਭਾਈ ਘਨੱਈਆ ਕਲੱਬ ਦਾ ਮੈਂਬਰ ਆਪਣੇ ਥੋੜਾ ਜਿਹਾ ਮੈਸੇਜ ਦੇਣਾ ਚਾਹੂਗਾ ਤੁਹਾਨੂੰ। ਉੱਚੀ ਰੱਖੀ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਨੂੰ ਪਤਾ ਕਿ ਪੋਲਿਊਸ਼ਨ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਹੈ, ਸਾਨੂੰ ਪੋਲਿਊਸ਼ਨ ਨਹੀਂ ਫੈਲਾਉਣਾ ਚਾਹੀਦਾ, ਹਰੀ ਦੀਵਾਲੀ ਮਨਾਉਣੀ ਚਾਹੀਦੀ ਆ। ਬੂਟੇ ਵੱਧ ਤੋਂ ਵੱਧ ਲਾਓ ਮੇਰਾ ਵੀਰ, ਨਗਰ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਬਣਾਓ। ਧੰਨਵਾਦ ਜੀ।
ਹਰਿਆ
ਉਹ ਨਹੀਂ ਨਹੀਂ, ਉਹ ਉਹਨਾਂ ਵੱਲ ਵੀ ਲੈ ਜੀ।
ਆਪਣੇ ਭਾਈ ਘਨੱਈਆ ਜੀ ਦੀ ਮੂਰਤੀ ਦੇ ਕੋਲੇ ਖੜੇ ਹੋਏ ਆਪਣੇ ਵੀਰ ਭਾਈ ਘਨੱਈਆ ਜੀ ਦਾ ਬੈਨਰ ਫੜਿਆ ਹੋਇਆ ਇਹਨਾਂ ਨੇ ਹੱਥ ਦੇ ਵਿੱਚ। ਇਹ ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਭਾਈ ਘਨੱਈਆ ਯੂਥ ਕਲੱਬ ਰਜਿਸਟਰਡ ਸ਼ਹੀਦ ਭਗਤ ਸਿੰਘ ਸੰਜੇ ਨਗਰ ਫਰੀਦਕੋਟ ਵਾਰਡ ਨੰਬਰ ਤਿੰਨ ਦੇ ਨੌਜਵਾਨ ਵੀਰਾਂ ਵੱਲੋਂ ਉਲੀਕਿਆ ਗਿਆ, ਜਿਹਦੇ ਵਿੱਚ ਤੁਹਾਨੂੰ ਤਾਂ ਜੋ ਵਾਤਾਵਰਨ ਆ ਜਿਹੜਾ ਆਪਣਾ ਦੂਸ਼ਿਤ ਨਾ ਹੋ ਸਕੇ ਤੇ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ।
ਬੰਦੇ ਨੇ ਨਾ ਆਪਣੇ ਨੇ, ਮੇਰੀ ਗੱਲ ਸੁਣ, ਆਪਣੇ ਬੰਦੇ ਨੇ ਨਾ।
ਦੇਗਾ ਮਾੜਾ ਵਿਚਾਰ ਹੈ, ਕੁਛ ਕਹਿਣਾ ਚਾਹੇਗਾ ਕੁਛ? ਓਏ ਹੱਥ ਸਿੱਟ ਮਗਰੋਂ ਹੱਥ ਕੱਢ ਦੇ।
ਉਵੇਂ ਹੀ ਆ ਗਿਆ ਨਾ ਵਿੱਚ।
ਆ ਭਾਈ ਘਨੱਈਆ ਯੂਥ ਕਲੱਬ ਦਾ ਵੀਰ ਗਗਨ, ਇਹ ਵੀ ਅੱਜ ਪਹੁੰਚਿਆ ਬਹੁਤ ਸਮੇਂ ਬਾਅਦ, ਥੋੜਾ ਬਿਜ਼ੀ ਰਹਿਣ ਕਰਕੇ ਨਹੀਂ ਪਹੁੰਚ ਸਕਦਾ ਕਈ ਵਾਰੀ ਸਾਡੇ ਵਿੱਚ। ਠੀਕ ਆ ਬਾਈ ਜੀ, ਸਾਰੇ ਵੀਰਾਂ ਨੂੰ ਫੇਰ ਬੇਨਤੀ ਕਰਦੇ ਇੱਕ ਵਾਰੀ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ, ਠੀਕ ਹੈ ਜੀ, ਪਟਾਕੇ ਨਾ ਚਲਾਓ, ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ। ਦੂਸਰਿਆਂ ਨੂੰ ਦੁੱਖ ਦੇ ਕੇ ਕਿੰਨਾ ਕੁ ਚਿਰ ਆਪਾਂ ਖੁਸ਼ ਰਵਾਂਗੇ? ਇਹਦੇ ਲਈ ਭਾਈ ਘਨੱਈਆ ਯੂਥ ਕਲੱਬ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਗਿਆ ਤੇ ਮੇਰਾ ਵੀਰ ਇਸ ਨੂੰ ਵੇਖ ਕੇ ਜ਼ਰੂਰ ਕੁਛ ਨਾ ਕੁਛ ਤਾਂ ਜ਼ਰੂਰ ਸੋਚੋ ਤੁਸੀਂ ਵੀ। ਆਪਣੇ ਵੀਰ ਯੋਧੇ ਭਾਈ ਘਨੱਈਆ ਕਲੱਬ ਦੇ ਖੜੇ ਹੱਥਾਂ ਵਿੱਚ ਪੋਸਟਰ ਫੜ ਕੇ ਦੀਵਾਲੀ ਦੀਆਂ ਨਾਲੇ ਲੱਖ ਲੱਖ ਵਧਾਈਆਂ ਵੀ ਦਿੰਦੇ ਹੋਏ ਭਾਈ ਘਨੱਈਆ ਕਲੱਬ ਦੇ ਪ੍ਰਧਾਨ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਭਾਈ ਘਨੱਈਆ ਯੂਥ ਕਲੱਬ ਵੱਲੋਂ। ਹਰ ਮਨੁੱਖ ਇੱਕ ਲਾਵੇ ਰੁੱਖ।
ਆਹ ਤਾਂ ਇੱਕ ਸਾਡਾ ਬਾਹਲਾ ਹੀ ਨਿੱਕਾ ਜਿਹਾ ਬੱਚਾ ਸਾਡੇ ਨਾਲ ਜਿੱਦ ਕਰ ਲਈ, ਕਹਿੰਦਾ ਵੀ ਮੈਂ ਜਾਣਾ ਹੀ ਜਾਣਾ, ਦੀਵਾਲੀ ਦੀਵਿਆਂ ਦੀ, ਪਟਾਕਿਆਂ ਦੀ ਨਹੀਂ।